Samana ਦੇ ਪਿੰਡ ਕਕਰਾਲਾ ਭਾਈਕਾ ਵਿਖੇ 3 ਕਨਾਲ ਜ਼ਮੀਨ ਨੂੰ ਲੈ ਕੇ ਦੋਹਾਂ ਪੱਖਾਂ ਵਿੱਚ ਲੜਾਈ ਹੋਈ ਹੈ। ਦੋਨੋਂ ਪਾਰਟੀਆਂ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਹੈ। ਦੋਹਾਂ ਦੇ ਵਿੱਚ ਦੋ ਔਰਤਾਂ ਜ਼ਖਮੀ ਹੋਈ हैं। एक औरत का कहना है कि मैं मेरा पति की डेथ हो चुकी है और मैं अपनी ज़मीन ਸਾਰੀ ਬੱਬੂ ਬਾਜਵਾ ਨੂੰ ਵੇਚ ਦਿੱਤੀ ਹੈ। ਔਰ ਉਸ ਦੇ ਵਿੱਚ 3 ਕਨਾਲ ਜ਼ਮੀਨ ਦਾ ਜਿਹੜਾ ਮਾਮਲਾ ਹੈ, ਉਸ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਬੱਬੂ ਬਾਜਵਾ ਕਿ ਇਸ ਦੀ ਸਾਨੂੰ ਇਸਕੀ ਜਿਹੜੇ ਦਾਦੀ ਥੀ, ਉਹਨੇ ਇਸਕੇ ਨਾਮ ਵਸੀਅਤ ਲਿਖੀ ਥੀ ਔਰ ਇਹ ਜ਼ਮੀਨ ਮੇਰੇ ਕਬਜ਼ੇ ਦੇ ਵਿੱਚ ਹੈ। ਲੇਕਿਨ ਦੂਜੀ ਪਾਰਟੀ ਦਾ ਕਹਿਣਾ ਹੈ ਕਿ ਇਹ ਜ਼ਮੀਨ ਸਾਡੀ ਹੈ, ਉਹਨਾਂ ਨੇ ਸਾਡੇ ਤੇ ਇਸ ਤੇ ਸਟੇ ਲੈ ਰੱਖੀ। ਦੂਜੀ ਪਾਰਟੀ ਵੀ ਕਹਿੰਦੀ ਸਾਡੇ ਕੋਲ, ਬੱਬੂ ਮਾਨ ਕਹਿੰਦਾ ਸਾਡੇ ਕੋਲ ਸਟੇ ਹੈ। ਇਸ ਨੂੰ ਲੈ ਕੇ ਹੁਣ ਦੋਨੋਂ ਪਾਰਟੀਆਂ ਦਾਖਲ ਹੈ। ਪੁਲਿਸ ਅਧਿਕਾਰੀ ਮਵੀ ਕਲਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਦੋਨੋਂ ਪੱਖਾਂ ਦੇ ਬਿਆਨ ਦਰਜ ਕਰਕੇ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ। ਸਾਰਾ ਹੁਣ ਮਾਮਲਾ ਜਾਂਚ ਦਾ ਹੈ।
ਇਹ ਬੱਬੂ ਨੂੰ ਵੇਚੀ ਹੈ ਜੀ।
ਹੈ ਜੀ?
ਬੱਬੂ ਨੂੰ ਵੇਚੀ ਹੈ।
ਕਿੰਨੀ ਜ਼ਮੀਨ?
6 ਕਨਾਲਾਂ।
ਤੇ ਹੁਣ ਝਗੜਾ ਕੀ ਹੈ?
6.5 ਕਨਾਲਾਂ ਜੀ।
ਜੇਠ?
ਹਾਂ ਜੀ, ਉਹ ਜਦੋਂ ਬਸ ਅਸੀਂ ਆਉਂਦੇ ਜੀ ਵੀ ਕੋਈ ਕੰਮ ਉੱਥੇ ਖੜ੍ਹਦੇ ਹਾਂ ਜਾਂ ਬਹਿੰਦੇ ਹਾਂ ਜਾਂ ਕੋਈ ਆਪਦਾ ਊਂ ਵੀ ਆਉਂਦੇ ਹਾਂ, ਫਿਰ ਵੀ ਨਹੀਂ ਖੜ੍ਹਨ ਦਿੰਦੇ ਵੀ ਅੱਜ ਕੰਧ ਕਢਾਉਣ ਆਈ ਤੀ।
ਹੋਰ ਵੀ ਇਹਦੇ?
3 ਕਨਾਲਾਂ ਰਹਿੰਦੀਆਂ ਨੇ ਮੇਰੀਆਂ।
ਅੱਛਾ, ਉੱਥੇ ਕੰਧ ਕਢਾਉਣ ਆਏ ਸੀ ਤੁਸੀਂ?
ਵੀ ਜਿਹੜੀ ਵੇਚੀ ਉਹਨਾਂ ਨੇ ਫਿਰ ਸੱਟਾਂ ਸੁੱਟਾਂ ਜਿਹੀ ਮਾਰੀਆਂ ਜੀ। ਹਾਂ ਜੀ, ਲੜਨ ਲੱਗ ਗਏ। ਹਾਂ, ਮੇਰੇ ਵੀ ਮਾਰੇ, ਮੈਂ ਲੋਕ ਲਾਉਣ ਆਈ ਤੀ।
ਦੱਸਿਆ ਪੁਲਿਸ ਵਾਲਿਆਂ ਨੂੰ?
ਹਾਂ ਜੀ, ਦੱਸਿਆ ਜੀ ਅਸੀਂ।
ਪ੍ਰਿਤਪਾਲ ਕੌਰ ਜੀ। ਹਾਂਜੀ, ਇਹਨਾਂ ਤੋਂ ਮੈਂ ਜ਼ਮੀਨ ਲਈ ਹੈ ਜੀ। ਇਹਨਾਂ ਤੋਂ ਜ਼ਮੀਨ ਲਈ ਹੈ ਜੀ। ਮੈਂ 6.5 ਕਨਾਲਾਂ ਦੀ ਰਜਿਸਟਰੀ ਕਰਾ ਲਈ ਜੀ। ਇਹਨਾਂ ਦੇ ਜਿਹੜਾ ਪਤੀ ਸੀ ਜੀ, ਉਹ ਗੁਰਮੀਤ ਕੌਰ ਨੂੰ ਬਿਆਨਾ ਕਰ ਗਿਆ ਸੀ, ਬਿਆਨੇ 'ਤੇ ਕਬਜ਼ਾ ਦੇ ਗਿਆ ਸੀ ਜੀ। ਉਹ ਤੋਂ ਗੁਰਮੀਤ ਕੌਰ ਤੋਂ ਗਾਹਾਂ ਉਹਦੀ ਸਹਿਮਤੀ ਨਾਲ ਜੀ ਬਿਆਨਾ ਮੈਂ ਲਾਤਾ ਸੀ ਜੀ। ਉਹ ਫਿਰ ਮੈਂ ਇਹਨਾਂ ਤੋਂ ਦੋ ਜਾਣਿਆਂ ਤੋਂ ਰਜਿਸਟਰੀ ਕਰਾ ਲਈ ਜੀ। ਬਾਕੀ ਸਾਡਾ ਕੋਰਟ ਦੇ ਵਿੱਚ ਕੇਸ ਚੱਲਦਾ ਜੀ ਇਸ ਮੈਟਰ 'ਤੇ। ਅਤੇ ਜੀ ਇਹਨਾਂ ਤੋਂ ਜਦੋਂ ਮੈਂ ਨਿਆਂ ਕਰਾ ਲਈ ਤਾਂ ਬਿਆਨੇ ਦੇ ਉੱਤੇ ਮੇਰਾ ਕਬਜ਼ਾ ਸੀ ਜੀ। ਇਹ ਤਿੰਨ ਕਨਾਲਾਂ ਵੀ ਨੇ ਜਿਹੜੀਆਂ, ਜਿਹੜਾ ਕਿ ਉਹ ਮਾਤਾ ਨੂੰ, ਉਹ 'ਤੇ ਵੀ ਮੇਰਾ ਕਬਜ਼ਾ ਜੀ। ਉਸ ਦਾ ਕੋਰਟ 'ਚ ਕੇਸ ਚੱਲ ਰਿਹਾ। ਪਰ ਜਿਹੜੇ ਇਹ ਸ਼ਖਸ ਨੇ, ਜਿਹੜਾ ਨੇ ਇਹ ਅੱਜ ਕੀਤਾ, ਇਹਨਾਂ ਨੇ ਵਾਕਾ ਕੀਤਾ, ਇਹ ਬੰਦੇ।
ਅੱਜ ਤੁਸੀਂ ਕੀ ਕਰ ਰਹੇ ਸੀ ਉੱਥੇ ਆਪਣੀ ਥਾਂ ਤੇ?
ਅੱਜ ਅਸੀਂ ਜੀ ਆਪਦੀ ਥਾਂ ਦੇ ਉੱਤੇ ਚਾਰ ਦੀਵਾਰੀ ਜੀ ਅੱਜ ਉੱਥੇ ਕਰ ਰਹੇ ਸੀ, ਕਿਉਂਕਿ ਸਾਡੀਆਂ ਆਲੇ ਦੁਆਲੇ ਕੰਧਾਂ ਨਹੀਂ ਹੈਗੀਆਂ ਘਰ ਦੇ ਆਲੇ ਦੁਆਲੇ ਜੀ। ਅਤੇ ਜੀ ਅਸੀਂ ਉੱਥੇ ਚਾਰ ਦੀਵਾਰੀ ਕਰਨ ਗਏ ਸੀ, ਕਿਉਂਕਿ ਕੋਰਟ ਨੇ ਮੈਨੂੰ 19 ਨੰਬਰ ਕਿੱਲਾ ਅਤੇ ਘਰ ਦਾ ABCD ਪਾ ਸਾਰਾ ਨਕਸ਼ਾ ਪਾ ਕੇ ਮੈਨੂੰ ਉਹਨਾਂ ਨੇ ਕਬਜ਼ਾ ਦਿੱਤਾ ਅਤੇ ਮੇਰੇ ਹੱਕ 'ਚ ਸਟੇਅ ਕੀਤੀ ਹੈ। ਅਸੀਂ ਆਪਦੀਆਂ ਕੰਧਾਂ ਕੱਢ ਰਹੇ ਸੀ ਉੱਥੇ ਜੀ। ਇਹ ਸ਼ਖਸ ਆਏ, ਇਹ ਕਈ ਕਈ ਗੱਡੀਆਂ 'ਚ, ਕੋਈ 4-5 ਗੱਡੀਆਂ ਦੇ ਵਿੱਚ ਇਹਨਾਂ ਨੇ ਆ ਕੇ ਉੱਥੇ ਗੁੰਡਾਗਰਦੀ ਕੀਤੀ ਜੀ, ਤਲਵਾਰਾਂ ਲਹਿਰਾਈਆਂ, ਇਹਨਾਂ ਕੋਲ ਪਿਸਤੌਲ ਸੀ ਜੀ ਇਹਨਾਂ ਕੋਲ। ਅਤੇ ਇਹਨਾਂ ਨੇ
ਪੁਲਿਸ ਨੂੰ ਕੰਪਲੇਂਟ ਕਰੀ ਹੈ ਤੁਸੀਂ?
ਅਸੀਂ ਪੁਲਿਸ ਕੋਲ ਗਏ ਸੀ ਜੀ। ਉਦੋਂ ਬਾਅਦ ਅਸੀਂ ਜਿਹੜੇ ਮੇਰੇ ਨਾਲ ਦਿਹਾੜੀਦਾਰ ਸੀ ਜੀ ਉੱਥੇ, ਇਹ ਉਹਨਾਂ ਦੇ ਪਿੱਛੇ ਪੈ ਗਏ ਜੀ। ਉਹਨਾਂ ਨੂੰ ਇਲਾਕੇ ਦੇ ਵਿੱਚ ਖੇਤਾਂ 'ਚ ਉਹਨਾਂ ਨੂੰ ਭਜਾਇਆ ਜੀ ਉਹਨਾਂ ਨੂੰ, ਤੇ ਇਹਨਾਂ ਨੇ ਹਰ ਇੱਕ ਬੰਦੇ ਨੂੰ ਉਹਨਾਂ ਨੇ ਕੁੱਟਮਾਰ ਕੀਤੀ ਜੋ ਮੇਰੇ ਨਾਲ ਉੱਥੇ ਸੀ ਜੀ। ਵੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਸਾਨੂੰ ਕੋਰਟ ਨੇ ਸਟੇ ਦਿੱਤੀ ਹੋਈ ਹੈ।
ਇਹਦੀ ਜ਼ਮੀਨ ਤੇ ਆਹ ਕਰਨ ਆਏ ਤੇ ਕਬਜ਼ਾ, ਇਹਦੀ ਆਲੇ ਦੁਆਲੇ ਦੀਵਾਰ ਤੇ ਉਹ ਕਰਦੇ ਤੇ ਕੰਧਾਂ ਮਾਰਦੇ ਤੇ ਮੈਂ ਇਹਨੂੰ ਛਡਾਉਣ ਆਈ, ਇਹ ਮੁੰਡੇ ਲੈ ਕੇ ਆ ਗਿਆ ਤੇ ਜਨਾਨੀਆਂ ਲੈ ਕੇ ਆ ਗਿਆ। ਜਦੋਂ ਛਡਾਉਣ ਲੱਗੀ ਤਾਂ ਮੇਰੇ ਵੀ ਸੱਟਾਂ ਮਾਰ ਗਏ ਕਾਫੀ।
ਤੇ ਬੇਟਾ ਤੁਹਾਡਾ ਇਹ ਕੀ ਲੱਗਦਾ?
ਇਹ ਭਾਈ ਲੱਗਦਾ ਜੀ ਮੇਰਾ।
ਇਸਕੇ ਹੀ ਮਾਰੇ?
ਹਾਂ, ਇਹਦੇ ਵੀ ਮਾਰੀਆਂ। ਮੈਨੂੰ ਛਡਾਉਣ ਆਈ ਤੇ।
ਕੱਲ੍ਹ ਜੀ ਜਦੋਂ ਅਸੀਂ ਆਪਦੇ ਘਰ ਦੇ ਵਿੱਚ ਕੰਮ ਕਰ ਰਹੇ ਸੀਗੇ, ਕੁਝ ਬੰਦੇ ਆਏ ਜੀ, ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ। ਉਹਨਾਂ ਨੇ ਮੇਰੇ ਤੇ ਗੰਡਾਸਾ ਮਾਰਿਆ ਜੀ। ਜਦੋਂ ਮੈਂ ਐਸਲੋਟ ਕਰਿਆ ਤਾਂ ਮੇਰੇ ਆਪ ਮਤਲਬ ਵੱਜੇ ਜੀ ਤੇ ਮੈਨੂੰ ਡੰਡਿਆਂ ਸੋਟਿਆਂ ਨਾਲ ਕੁੱਟਿਆ, ਕੁਝ ਲੇਡੀਜ਼ ਵੀ ਦੀ ਨਾਲ ਜੀ।
ਇਹ ਤੁਹਾਨੂੰ ਪਤਾ ਹੋਣਾ ਉਹ ਕੀ ਮੈਟਰ ਹੈ?
ਉਹ
ਉਹ ਕਹਿੰਦਾ ਉਸ ਤੇ ਸਟੇ ਹੈ ਸਾਡੇ ਕੋਲ।
ਤਿੰਨ ਕਨਾਲ ਥਾਂ ਜੀ ਮੈਨੇ ਬੇਬੇ ਤੋਂ ਲਈ ਤੀ ਕਿਸੇ ਤੋਂ ਜੀ, ਅਮੀਰ ਕੌਰ ਨਾਮ ਤੋਂ ਜੀ। ਉਹਦਾ ਆਪਣੇ ਨਾਮ ਰਜਿਸਟਰੀ ਹੈ ਜੀ, ਇੰਤਕਾਲ ਹੈ ਜੀ, ਗਰਦੌਰੀਆਂ ਵੀ ਨੇ, ਆਪਾਂ ਨੇ ਕਣਕ ਵੱਢੀ ਹੈ ਜੀ ਉੱਥੇ ਤੇ ਕੱਖ ਵੀ ਬੀਜੇ ਹੋਏ ਨੇ ਜੀ ਉੱਥੇ। ਦੋ ਕਮਰੇ ਨੇ ਜੀ ਆਪਣੇ, ਉਹ ਆਪਾਂ ਨੂੰ ਮਾਤਾ ਨੇ ਚਾਬੀਆਂ ਸੰਭਾਈਆਂ ਹੋਈਆਂ ਨੇ ਜੀ। ਸਾਰੀ ਥਾਂ ਦੇ ਉੱਤੇ ਕੋਰਟ ਨੇ ਸਟੇ ਦਿੱਤੀ ਹੋਈ ਹੈ ਜੀ, ਜ਼ਮੀਨ ਦੀ ਸਟੇ ਹੈ ਜੀ। ਪਿੱਛੇ ਜ਼ਮੀਨ ਉਹਨਾਂ ਦੀ ਖਾਲੀ ਪਈ ਹੈ, ਬੰਜਰ ਪਈ ਹੈ ਜੀ। ਆਪਣੀ ਜ਼ਮੀਨ ਦੇ ਵਿੱਚ ਆਪਾਂ ਨੇ ਕੱਖ ਬੀਜੇ ਹੋਏ ਨੇ, ਪਹਿਲਾਂ ਕਣਕ ਬੀਜੀ ਹੋਈ ਸੀ। ਆਪਣੀ ਜ਼ਮੀਨ ਆਪਾਂ ਬਾਹਰੇ ਬੀਜ ਰਹੇ ਹਾਂ ਜੀ, ਜਦ ਕਿ ਉਹ ਕਹਿੰਦੇ ਵੀ ਇਹ ਜ਼ਮੀਨ ਸਾਨੂੰ ਛੱਡੋ ਜੀ, ਧੱਕਾ ਕਰਦੇ ਨੇ ਸਾਡੇ ਨਾਲ। ਸਾਨੂੰ ਦੱਬਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਵੀ ਸਾਡੇ ਤੇ ਹਮਲਾ ਕਰਿਆ ਜੀ। ਕੋਰਟ ਆਫ ਕੰਟੈਕਟ ਅਸੀਂ ਪਾਈ ਹੋਈ ਹੈ ਜੀ। ਕੋਰਟ ਨੇ ਸਾਨੂੰ ਆਰਡਰ ਵੀ ਦਿੱਤੇ ਹੋਏ ਨੇ ਵੀ ਤੁਸੀਂ ਆਪਦੀ ਬਾਹੋ ਬੀਜੋ, ਜੱਜ ਸਾਹਿਬ ਵੱਲੋਂ ਸਾਨੂੰ ਆਰਡਰ ਹੋਏ ਹੋਏ ਨੇ।
ਠੀਕ ਠੀਕ।
ਹਾਂਜੀ, ਇਹ ਕਕਰਾਲਾ ਭਾਈ ਕਾ ਪਿੰਡ ਹੈ ਕੋਈ ਸਮਾਣੇ ਦੇ ਨੇੜੇ ਹੀ, ਉੱਥੋਂ ਆਏ ਨੇ। ਚਾਰ ਪੇਸ਼ੈਂਟ ਆਏ ਆ ਸਾਡੇ ਕੋਲ। ਚਾਰ ਹੀ, ਦੋ ਲੇਡੀਜ਼ ਹੈ, ਦੋ ਜੈਂਟਸ ਹੈ।
Ladies ਨੇ ਇਹਦੇ? ਠੀਕ, ਤੇ ਪੀਆਈਸੀ ਭੇਜਤੀ?
ਹਾਂਜੀ, ਪੀਆਈ ਹੋ ਗਈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.